ਹਾਂਜੀ, ਪ੍ਰੇਜ਼ the Lord ਸਾਰਿਆਂ ਨੂੰ। ਕਿਵੇਂ ਹੋ ਸਾਰੇ? ਮੈਂ ਪੰਕਜ ਸਵਾਗਤ ਕਰਦਾ ਇੱਕ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਤੇ ਤੁਹਾਡੇ ਸਾਰਿਆਂ ਨਾਲ ਇੱਕ ਗੁੱਡ ਨਿਊਜ਼ ਸ਼ੇਅਰ ਕਰਨੀ ਹੈ ਤੁਹਾਡੇ ਸਾਰਿਆਂ ਨਾਲ ਕਿ ਬੜੇ ਵੀਰ ਭੈਣ ਭਰਾ ਸਾਡੇ ਤੋਂ ਡਿਮਾਂਡ ਕਰਦੇ ਸੀ ਕਿ ਸਾਡਾ ਬਜਟ ਘੱਟ ਆ, ਸਾਡੇ ਲਈ ਘੱਟ ਬਜਟ ਦੇ ਵਿੱਚ ਬੈਸਟ ਕੰਟਰੀਜ਼ ਦੇ ਆਪਸ਼ਨ ਲੈ ਕੇ ਆਓ ਸਾਡੇ ਲਈ। ਤੇ ਮੈਂ ਤੁਹਾਨੂੰ ਦੱਸਦਾ, ਅਸੀਂ ਹੁਣ ਬੈਸਟ ਕੰਟਰੀਜ਼ ਦੇ ਆਪਸ਼ਨ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ, ਤੇ ਲੇਕਿਨ ਸਿਰਫ ਟੂਰਿਸਟ ਨਹੀਂ ਲੈ ਕੇ ਆਏ, ਅਸੀਂ ਤੁਹਾਡੇ ਲਈ ਡਾਇਰੈਕਟ ਵਰਕ ਪਰਮਿਟ ਲੈ ਕੇ ਆਏ ਹਾਂ ਤੁਹਾਡੇ ਲਈ। ਜਿਹੜੇ ਵੀਰ ਭੈਣ ਭਰਾ ਵਰਕ ਪਰਮਿਟ ਤੇ ਵੱਡੀਆਂ ਕੰਟਰੀਆਂ 'ਚ ਜਾਣਾ ਚਾਹੁੰਦੇ ਨੇ, ਯੂਰਪ ਵਰਗੀਆਂ ਕੰਟਰੀਆਂ 'ਚ ਜਾਣਾ ਚਾਹੁੰਦੇ ਨੇ, ਯੂਰਪ 'ਚ 29 ਕੰਟਰੀਜ਼ ਨੇ ਸ਼ੈਂਗਨ ਜ਼ੋਨ ਦੇ ਵਿੱਚ, ਤੇ ਸਾਡੇ ਕੋਲ 10 ਤੋਂ 15 ਯੂਰਪੀਅਨ ਕੰਟਰੀਜ਼ ਦੇ ਵਰਕ ਪਰਮਿਟ ਅਵੇਲੇਬਲ ਆ। ਤੇ ਜੋ ਜਿਹੜੇ ਵੀਰ ਭੈਣ ਭਰਾ ਯੂਰਪ ਜਾਣਾ ਚਾਹੁੰਦੇ ਨੇ, ਵਰਕ ਪਰਮਿਟ ਤੇ ਜਾਣਾ ਚਾਹੁੰਦੇ ਨੇ, 2 ਸਾਲ ਦਾ ਵਰਕ ਪਰਮਿਟ ਲੱਗੂਗਾ, ਫਿਰ ਉਸ ਦਾ ਕੰਮ ਹੋਊਗਾ। ਜਿਹੜੇ ਵੀਰ ਭੈਣ ਭਰਾ ਜਾਣਾ ਚਾਹੁੰਦੇ ਨੇ, ਬਿਨਾਂ ਕੋਈ ਪੈਸਾ ਪਹਿਲਾਂ ਦਿੱਤੇ, ਸਾਰੀ ਪੇਮੈਂਟ ਆਫਟਰ ਵੀਜ਼ਾ, Europe countries ਦੇ 10 ਤੋਂ 15 ਕੰਟਰੀਜ਼ ਦੇ ਵਰਕ ਪਰਮਿਟ ਅਵੇਲੇਬਲ ਆ। ਸਕਰੀਨ ਤੇ ਨੰਬਰ ਦਿੱਤਾ ਹੋਏਗਾ। ਤੁਹਾਡਾ ਬਜਟ ਘੱਟ ਆ, ਯੂਰਪ ਜਾਣਾ ਚਾਹੁੰਦੇ ਨੇ, ਟੂਰਿਸਟ ਵੀਜ਼ੇ ਤੇ ਜਾਣ ਦਾ ਸੋਚ ਰਹੇ ਹੋ, ਤਾਂ ਲੋੜ ਨਹੀਂ ਹੈਗੀ ਤੁਹਾਨੂੰ ਟੂਰਿਸਟ ਵੀਜ਼ੇ ਤੇ ਜਾਣ ਦੀ, ਕਿਉਂਕਿ ਸਾਡੇ ਤੋਂ ਵਰਕ ਪਰਮਿਟ ਅਵੇਲੇਬਲ ਆ। ਤੇ ਜਿਹੜੇ ਵੀਰ ਭੈਣ ਭਰਾ ਜਾਣਾ ਚਾਹੁੰਦੇ ਨੇ, ਸਕਰੀਨ ਤੇ ਨੰਬਰ ਦਿੱਤਾ ਹੋਏਗਾ, ਸਾਡੇ ਨਾਲ ਕੰਟੈਕਟ ਕਰ ਲਓ।